ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਦਇਆ ਕਰੋ ਕਿਰਤ ਆਪਣੀ ਕਾ, ਦਇਆ ਕਰੋ ਕਿਰਤ ਆਪਣੀ ਕਾ, ਇਹ ਮਨੋਰਥ ਸਵਾਰੋ। ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ।
ਹਾਂਜੀ ਸਰ, ਪਹਿਲੇ ਆਪਣਾ ਨਾਮ ਦੱਸੋ ਤੇ ਜੋ ਅੱਜ ਦਾ ਪ੍ਰੋਗਰਾਮ ਉਹਦੇ ਬਾਰੇ ਦੱਸੋ ਤੇ ਜੋ ਤੁਹਾਡੇ ਵੱਲੋਂ ਯੋਗਦਾਨ ਆ ਉਹਦੇ ਬਾਰੇ ਵੀ ਦੱਸੋ।
ਮੈਂ ਸਰਦਾਰ ਸੁਖਦੇਵ ਸਿੰਘ ਜੀ, ਲੰਗਰ ਇੰਚਾਰਜ, ਲੰਗਰ ਸ੍ਰੀ ਗੁਰੂ ਰਾਮਦਾਸ ਜੀ। ਜੋ ਸੰਗਤ ਪਟਨਾ ਸਾਹਿਬ ਜਾ ਰਹੀ ਹੈ ਦਰਸ਼ਨਾਂ ਵਾਸਤੇ, ਉਹਨਾਂ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਪ੍ਰਧਾਨ ਸਾਹਿਬ ਵੱਲੋਂ ਹੋਏ ਆਦੇਸ਼ ਅਨੁਸਾਰ ਲੰਗਰ ਪ੍ਰਸ਼ਾਦਾ ਔਰ ਚਾਹ ਦਾ ਲੰਗਰ ਲੈ ਕੇ ਸਟੇਸ਼ਨ ਤੇ ਪਹੁੰਚੇ ਹਾਂ ਸੰਗਤਾਂ ਦੇ ਛਕਣ ਛਕਾਉਣ ਵਾਸਤੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਦੀ ਯਾਤਰਾ ਸਫਲੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦਰਬਾਰ ਸਿੰਘ ਜੀ, ਅੱਜ ਦੇ ਜੋ ਪ੍ਰੋਗਰਾਮ ਉਹਦੇ ਬਾਰੇ ਸਾਰਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Veteran Welfare Organisation India vice president Punjab Sardar major Dilbag Singh ਔਰ ਮੇਰੇ ਨਾਲ ਸ਼੍ਰੋਮਣੀ ਕਮੇਟੀ ਦੀ ਜੋ ਇੱਥੇ ਲੰਗਰ ਲੈ ਕੇ ਮਰਜ਼ਾਦਾ ਸਾਹਿਬ ਪਹੁੰਚੀ ਟੀਮ, ਜਿਹਦੇ ਵਿੱਚ ਹਰਪਾਲ ਸਿੰਘ, ਸੁਖਦੇਵ ਸਿੰਘ ਔਰ ਹੋਰ ਉਹਨਾਂ ਦੇ ਖਾਲਸਾ ਸਿੱਖ ਔਰ ਸੀਨੀਅਰ ਵਾਈਸ ਐਚਐਸ ਵਿਰਕ ਔਰ ਸਾਡੇ ਨੈਸ਼ਨਲ ਸੁਪਰਡੈਂਟ ਕੈਪਟਨ ਹੀਰਾ ਸਿੰਘ ਔਰ ਟ੍ਰੇਨ ਨੂੰ ਜਿਹੜੇ ਸੰਗਤ ਨੂੰ ਇੱਥੋਂ ਲੈ ਕੇ ਜਾਣ ਵਾਲੇ ਹੌਲਦਾਰ ਬਖਸ਼ੀਸ਼ ਸਿੰਘ, ਵਾਈਸ ਪ੍ਰੈਜ਼ੀਡੈਂਟ ਸਾਡੇ ਜਸਵੰਤ ਸਿੰਘ ਔਰ ਕੈਪਟਨ ਜੀਤ ਸਿੰਘ। ਅੱਜ ਦਾ ਜਿਹੜਾ ਇਹ ਦਿਨ ਹੈ, ਇਹ ਦੇਖੋ, ਇਹ ਨਜ਼ਰ ਮਾਰੋ, ਅੱਜ ਇਹ ਸੰਗਤ ਆ ਰਹੀ ਹੈ ਬੜੇ ਹੀ ਜਾਹੋ ਜਲਾਲ ਦੇ ਨਾਲ। ਇਹ ਪਟਨਾ ਸਾਹਿਬ ਸੰਗਤ ਜਿਹੜੀ ਆ, ਦਸਮ ਪਾਤਸ਼ਾਹ ਮਹਾਰਾਜ ਦੇ ਜਨਮ ਸਥਾਨ ਔਰ ਅਮਰ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੰਗਤਾਂ ਜਿਹੜੀਆਂ ਹੈ ਉੱਥੇ ਜਾ ਰਹੀਆਂ ਨਤਮਸਤਕ ਹੋਣ ਵਾਸਤੇ ਔਰ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਉਣ। ਅੱਜ ਦਾ ਦਿਨ ਵਾਸਤੇ ਅਸੀਂ ਇਹਨਾਂ ਵਾਸਤੇ ਇੱਥੇ ਜਲ ਪਾਣੀ ਲੰਗਰ ਦੀ ਸੇਵਾ ਔਰ ਚਾਹ ਦੀ ਸੇਵਾ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਔਰ ਸਿੱਖ ਸਦਭਾਵਨਾ ਦਲ ਨੇ ਮਿਲ ਕੇ ਲਾਈ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਵੀ ਇਹਨਾਂ ਨੂੰ ਇੱਥੇ ਚਾਹ ਪਾਣੀ ਤੇ ਲੰਗਰ ਦੀ ਸੇਵਾ ਕੀਤੀ ਗਈ। ਇਹ ਅੱਜ ਦਾ ਜਿਹੜਾ ਇਹ ਸਹਿਯੋਗ ਆ, ਇਹ ਬਹੁਤ ਹੀ ਸ਼ਲਾਘਾਯੋਗ ਹੈ ਤੇ ਅਸੀਂ ਪੂਰੇ ਦੇਸ਼ ਵਾਸੀਆਂ ਨੂੰ ਤੇ ਸੰਗਤਾਂ ਨੂੰ ਨਤਮਸਤਕ ਹੈ, ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਆ ਕਿ ਇਦਾਂ ਦੇ ਜੋ ਸੇਵਾ ਦੇ ਕਾਰਜ ਆ, ਇਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਵੇ, ਕਿਉਂਕਿ ਗੁਰੂਆਂ ਦੇ ਪ੍ਰਥਾਏ ਚੱਲੀ ਜਿਹੜੀ ਮਰਜ਼ਾਦਾ ਵਾ, ਇਹਨੂੰ ਕਾਇਮ ਰੱਖਿਆ ਜਾਵੇ ਤਾਂ ਜੋ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੱਕ ਇਹ ਜਿਹੜਾ ਸੰਦੇਸ਼ ਅੱਗੇ ਪਹੁੰਚਦਾ ਰਹੇ। ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੀ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਸਾਡੇ ਨਾਲ ਹੋਰ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਔਰ ਸਿੱਖ ਸਦਭਾਵਨਾ ਦਲ ਦਾ ਵੀ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੀ ਟੀਮ ਔਰ ਇਹ ਰੰਗਰੇਟਾ ਸਮਾਜ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਜੋ ਅੱਜ ਦਾ ਪ੍ਰੋਗਰਾਮ ਹੈ, ਯਾਤਰਾ ਜਾ ਰਹੀ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੈਪਟਨ ਹੀਰਾ ਸਿੰਘ, ਜ਼ਿਲ੍ਹਾ ਤਰਨਤਾਰਨ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਦਾ ਜ਼ਿਲ੍ਹਾ ਪ੍ਰਧਾਨ। ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਿੱਖ ਸੰਗਤਾਂ ਪੰਜਾਬ ਤੋਂ ਚੱਲ ਕੇ ਪਟਨਾ ਸਾਹਿਬ ਬਿਹਾਰ ਵਿਖੇ ਜਾ ਰਹੀਆਂ ਹਨ। ਉਹਨਾਂ ਸੰਗਤਾਂ ਦੇ ਆਓ ਭਗਤ ਵਾਸਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਤੇ ਸਦਭਾਵਨਾ ਦਲ ਵੱਲੋਂ ਤੇ ਸ਼੍ਰੋਮਣੀ ਕਮੇਟੀ ਵੱਲੋਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਦੇ ਉੱਪਰ ਚਾਹ ਤੇ ਨਾਸ਼ਤੇ ਦੇ ਲੰਗਰ ਲਗਾਏ ਗਏ ਹਨ ਤੇ ਸਾਰੀਆਂ ਸੰਗਤਾਂ ਦੇ ਵਾਸਤੇ ਜੋ ਵੀ ਉਪਰਾਲਾ ਇਹਨਾਂ ਸੰਸਥਾਵਾਂ ਨੇ ਕੀਤਾ ਹੈ, ਬੜਾ ਸ਼ਲਾਘਾਯੋਗ ਹੈ ਔਰ ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਸਿੱਖ ਸੰਗਤਾਂ ਦੇ ਨਾਲ ਸਹਿਯੋਗ ਬਖਸ਼ ਕੇ ਤੇ ਅਸੀਂ ਜਿਹੜਾ ਇਤਿਹਾਸਕ ਦਿਨ ਦਿਹਾੜੇ ਮਨਾਉਂਦੇ ਰਹੀਏ ਤੇ ਜੋ ਸੰਗਤਾਂ ਜਾ ਰਹੀਆਂ ਹਨ, ਵਾਹਿਗੁਰੂ ਕਿਰਪਾ ਕਰੇ, ਜਿਸ ਤਰ੍ਹਾਂ ਖੁਸ਼ੀਆਂ ਦੇ ਨਾਲ ਜਾ ਰਹੀਆਂ ਹਨ, ਇਸੇ ਤਰ੍ਹਾਂ ਹੀ ਵਾਪਸ ਆਪਣੇ ਨਗਰਾਂ ਨੂੰ ਪਰਤਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SS Virk, Senior Vice President, BW Amritsar. ਅੱਜ ਸ਼ਹੀਦ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ, ਸਭ ਨੂੰ ਬਹੁਤ ਬਹੁਤ ਵਧਾਈਆਂ। ਔਰ ਇਹਨਾਂ ਦਾ ਜਨਮ ਦਿਹਾੜਾ 363ਵਾਂ ਜਨਮ ਦਿਹਾੜਾ ਹੈ, ਜਿਸ ਨੂੰ ਮਨਾਉਣ ਵਾਸਤੇ ਅੰਮ੍ਰਿਤਸਰ ਤੋਂ ਸਪੈਸ਼ਲ ਟ੍ਰੇਨ ਸ੍ਰੀ ਪਟਨਾ ਸਾਹਿਬ ਜਾ ਰਹੀ ਹੈ ਔਰ ਉਹਨਾਂ ਦੇ ਰਵਾਨਗੀ ਵਾਸਤੇ ਇੱਥੇ ਜੋ ਚਾਹ ਦੇ, ਦੁੱਧ ਦੇ ਲੰਗਰ ਲਗਾਏ ਗਏ ਹਨ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ, ਸਦਭਾਵਨਾ ਦਲ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਜੋ ਸੇਵਾ ਕਰਾਈ ਗਈ ਹੈ, ਬਹੁਤ ਬਹੁਤ ਧੰਨਵਾਦ। ਅਤੇ ਜੋ ਸੰਗਤ ਜਾ ਰਹੀ ਹੈ, ਬਹੁਤ ਖੁਸ਼ੀਆਂ ਨਾਲ ਅਤੇ ਬਹੁਤ ਹੁੰਮ ਹੁਮਾ ਕੇ ਜਾ ਰਹੀ ਹੈ। ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਖੁਸ਼ੀਆਂ ਨਾਲ ਜਾ ਰਹੇ ਨੇ, ਉਸ ਤਰ੍ਹਾਂ ਹੀ ਇਹ ਜਨਮ ਦਿਹਾੜਾ ਮਨਾ ਕੇ ਵਾਪਸ ਆਪਣੇ ਘਰ ਪਰਤਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।